ਓਏ ਉਹ ਲੱਭੜੀ ਓਏ, ਉਹ ਤੇਰੀ ਉਧਰ ਨੂੰ ਜਾਣਾ। ਆ ਇੱਕੋ ਫੇਰਾ ਲਾਉਣਾ, ਇੱਕ ਫੇਰਾ, ਇੱਕ ਫੇਰਾ, ਇੱਕ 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 ਇੱਕੋ ਫੇਰਾ ਲਾਉਣਾ, ਇੱਕ ਫੇਰਾ, ਇੱਕ ਫੇਰਾ ਲਾ ਲਈਏ। ਹੈਂ, ਲਿਆਓ ਫਿਰ। ਲਵਲੀ ਨੇ ਤੇਰਾ ਕੰਨ ਸਾੜਤਾ, ਲਵਲੀ ਦਾ ਕੰਨ ਸਾੜਤਾ ਇਹਨੇ।
ਕੰਨ ਤੇ ਲਾ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ 'ਚ? ਆਪਾਂ ਬਹੁਤ ਵਧੀਆ, ਠੀਕ ਠਾਕ। ਇੱਧਰ ਆਪਣੀ ਕਣਕ ਲੱਗ ਗਈ ਹੈ ਬਹੁਤ ਜ਼ਿਆਦਾ, ਮਤਲਬ ਸੁਸਰੀ ਲੱਗ ਗਈ ਤੇ ਉਹ ਉਹਦੀ ਮਤਲਬ ਸੈਟਲਮੈਂਟ ਜੀ ਕਰਕੇ ਹਟੇ ਆ, ਪੀਪਿਆਂ ਪੂਪਿਆਂ 'ਚ ਕੱਢ ਕੇ ਹਟੇ ਕਣਕ ਹੁਣ ਥੋੜ੍ਹੀ ਜਿਹੀ। ਮੌਸਮ ਅੱਜ ਬਹੁਤ ਵਧੀਆ ਆਇਆ ਵਾ, ਧੁੱਪ ਨਹੀਂ ਨਿਕਲੀ, ਠੀਕ ਹੀ ਆ। ਗਰਮੀ ਅੱਜ ਘੱਟ ਹੀ ਆ ਵੈਸੇ ਹਨਾ, ਨਹੀਂ ਤੇ ਇਸ ਕਮਰੇ 'ਚ ਕਿੱਥੇ ਵੜਿਆ ਜਾਣਾ ਸੀ ਜੇ ਜ਼ਿਆਦਾ ਗਰਮੀ ਹੁੰਦੀ ਤੇ।
ਬੜੇ ਸੇਕ ਪੈਂਦਾ।
ਹੂੰ ਕੀ ਲੈਣਾ ਹਰਗੁਣ? ਕਿੰਨੀ ਖੁਸ਼ ਹੋਈ ਲੈ। ਖਾ ਲਓ, ਖਾ ਲਓ ਜੀ ਜੀ। ਲੈ ਮੈਨੂੰ ਇੱਧਰ ਫੜਾ ਦੇ ਨੇ, ਡੋਲ ਦੇਣੀ ਇੱਥੇ, ਇੱਥੇ ਰੱਖ ਲਿਆ ਪੈਕਟ, ਉਰਾਂ ਕਰ ਦੇ। ਇੱਥੇ ਆ ਜਾ, ਉਰਾਂ ਆ ਜਾ, ਉਰਾਂ ਆ ਜਾ ਇੱਥੇ। ਇਹ ਬਹਿ ਜਾ। ਉਹ ਲੈ ਕਿਵੇਂ ਉਹ ਪੈਕਟ ਤੇ ਲਾ ਕੇ ਬੈਠੀ ਵੀ ਕਿਤੇ ਮੈਂ ਖੋਹ ਕੇ ਲੈ ਚੱਲਿਆ ਦੱਸ। ਹੈਂ, ਬੋਲੋ ਵਿੱਚ, ਬੋਲ ਕੇ ਲਾਓ ਬਟਨ ਨੱਪ ਕੇ ਕਾ ਜ਼ੋਰ ਚ ਬੋਲੋ। ਕਹਿੰਦੀ ਕਾਰਟੂਨ। ਬਟਨ ਨੱਪੋ ਨਾ ਤਾਂ ਹੀ ਲੱਗੂ ਹੁਣ। ਚਲ ਬੋਲੋ ਹੁਣ, ਬੋਲੋ ਹੁਣ, ਬੋਲੋ ਨਾ ਉਹਦੇ ਵਿੱਚ ਫੇਰ ਹੀ ਲੱਗਣ। ਸਭ ਪਤਾ ਇਹਨੂੰ ਕਿੱਦਾਂ ਲੱਗਦੇ, ਮੂੰਹ 'ਚ ਥੋੜੀ ਪਾਈਦਾ। ਲੈ ਵੀ ਮੰਮੀ ਦੀ ਆ ਗਈ ਦਵਾਈ ਤੇ ਮੰਮੀ ਬੜੀ ਖੁਸ਼ ਆ। ਇੰਨਾ ਦੇ ਲੋਕਾਂ ਨੂੰ ਕੋਈ ਕਿਸੇ ਨੂੰ ਕਿੰਨੇ ਰੁਪਈਆ ਲੱਖ ਮਿਲਿਆ ਹੋਵੇ ਤਾਂ ਨਹੀਂ ਕੋਈ ਖੁਸ਼ ਹੁੰਦਾ ਜਿੰਨਾ ਮੰਮੀ ਨੂੰ ਦਵਾਈ ਮਿਲੀ ਤੇ ਖੁਸ਼ ਹੁੰਦੀ ਆ। ਕਹਿੰਦੀ ਮੰਮੀ
ਕੁੱਤਿਆਂ ਮੈਂ ਤੁਹਾਡਾ ਕਰਕੇ ਮੇਰਾ ਨੀ
ਮੰਮੀ ਕਿੰਨੀ ਖੁਸ਼ ਹੁੰਦੀ। ਲੈ ਹੁਣ ਭੰਗੜਾ ਵਾ ਸਾਰਾ ਟੱਬਰ ਲੈ ਵਾ ਗਾਣਾ ਲੰਮੇ।
ਖੁਸ਼ ਹੀ।
ਡੈਡੀ ਜੀ, ਡੈਡੀ ਜੀ ਭਲਾ ਕੀ ਹੋਇਆ? ਇੱਧਰ ਵੇਖੋ, ਅੱਗੇ ਨਾ ਮੇਰੇ ਕੋਲ ਵਲੌਗ ਨਹੀਂ ਬਣਿਆ, ਪਤਾ ਕੀ ਕਰਦੀ ਰਿਮੋਟ ਹੁੰਦਾ ਚਾਰ ਪੰਜ ਵਾਰੀ ਇਹਨੇ ਬਟਨ ਨੱਪਿਆ ਤੇ ਮੁੜ ਕੇ ਲੱਗੇ ਨਹੀਂ, ਮੁੜ ਕੇ ਬੋਲ ਕੇ ਕਹਿੰਦੀ ਕਾਕੂ ਕਾਕੂ।
ਆਹ ਦਵਾਈ ਆਹ ਤੇ ਜਦੋਂ
ਆ ਵੇ ਤੇਰੀ ਚੀਜੀ, ਤੂੰ ਦਵਾਈ ਖਾਣੀ ਕੋਈ? ਆ ਲੈ ਚੀਜੀ ਲੈ ਲੈ।
ਫਿਰ ਉਹਨਾਂ ਸੂਰਜ ਵਾਇਆ ਵੀ ਸੇਟ ਸੇਟ ਆ, ਚੰਦਰਮਾ ਵਾਇਆ ਵੀ ਸ਼ਾਮ ਨੂੰ।
ਅੱਛਾ ਸ਼ਾਮ ਨੂੰ, ਠੀਕ ਠੀਕ, ਹਾਂ ਇਹ ਵੀ ਸਹੀ ਹੈ ਵੈਸੇ।
ਤੇ ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਆ ਦੋ ਚਾਰ ਮਿੰਟ ਪਹਿਲਾਂ, ਆ ਦੋ ਚਾਰ ਮਿੰਟ ਇਹ, ਫਿਰ ਪੰਜ ਦੋ ਚਾਰ ਮਿੰਟ ਬਾਅਦ ਆ ਬੀ, ਫਿਰ ਦੋ ਚਾਰ ਮਿੰਟ ਬਾਅਦ ਸੀ।
ਅੱਛਾ ਅੱਛਾ, ਆਹ ਜਿਹੜੇ ਲਿਖੇ ਆ ਵੀ ਏ ਬੀ ਤੇ ਆ ਸੀ।
ਹਾਂ, ਵੀ ਇਹ ਵੀ ਆ ਪਹਿਲਾਂ ਖਾ ਲਿਆ ਤੇ ਆ ਮਗਰੋਂ।
ਅੱਛਾ ਲਿਖਿਆ ਹੋਇਆ।
ਪਹਿਲਾਂ
ਕੀ ਹੋਇਆ ਵਾ?
ਪਾਣੀ ਲੱਭ ਕੇ ਆਂਦਾ ਇੱਕ ਗੋਲੀ ਨਾਲ ਦੋ ਗਲਾਸ ਪਾਣੀ ਪੀ।
ਐਵੇਂ ਡੈਡੀ ਦੇ ਨਾਲ ਬਸ।
ਪਾਪਾ ਤੇਰਾ ਕਹਿਣ ਨਹੀਂ ਆ।
ਉਹ ਯਾਰ ਹੱਦ ਹੋ ਗਈ ਗੱਲਾਂ।
ਬੰਦੇ ਨੂੰ ਪੈਸੇ ਪੈਣ ਦੇ ਰੋਣਾ ਤਾਂ ਉਹਨੂੰ ਪੈਣਾ ਹੀ।
ਐਵੇਂ ਨਹੀਂ, ਮੰਮੀ ਨੂੰ ਨਹੀਂ ਕੋਈ ਕਹਿਣਾ।
ਜਦੋਂ ਮੈਂ ਮੈਂ ਇਹਨੇ ਪੰਦਰਾਂ ਸੌ ਤੇ ਫਿਰ ਕਿੰਨੇ ਕਿੰਨੇ ਲੱਗੇ? ਛੱਬੀ ਪੰਦਰਾਂ ਸੌ ਛੱਬੀ। ਮੈਂ ਕਿਹਾ ਆਂਦਾ ਛੱਬੀ ਕਿੱਥੇ ਚੱਲੀ?
ਉਸੇ ਫੜਿਆ ਇਹਨੂੰ, ਫੜਿਆ ਹੀ ਉਹਦੇ ਘਰ ਤੋਂ ਜਾ ਕਰਾਂਗੀ।
ਆਹ
ਉਹ ਜਾ ਜਾ, ਪਹਿਲਾਂ ਸਿਰ ਵਗਾ, ਝਾਤ ਕੇ ਲੱਗਦੀ ਏ। ਉਹ ਇਧਰ ਵੇਖ, ਇਧਰ। ਉਹ ਤੇਰੀ ਭਲੀ ਹੋ ਜਾ, ਸਿਰ ਵਗਾ ਪਹਿਲਾਂ, ਝਾਤ ਨੂੰ ਕਰਾਵਾਂ। ਫੜ ਫੜ। ਕੀ ਆ ਵਾ?
ਮੁੜ ਕੇ ਅੱਖਾਂ ਜਿਹੀਆਂ ਕੇਰਨ ਡੈ ਪੈਂਦੀ।
ਨਹੀਂ ਨਹੀਂ, ਡਾਕਟਰ ਕੀ ਆਂਦਾ ਵਾ?
ਅੱਧਾ ਦੋ ਪੰਜ ਗਲਾਸ ਪਾਣੀ ਪੀ
ਹਾਂ,
ਤੇ ਕਹਿੰਦੇ ਸੈਰ ਕਰ ਤਿੰਨ ਕਿਲੋਮੀਟਰ ਰੋਜ਼ ਦੀ।
ਗੋਲੀ ਦੇ ਦੋ ਘੁੱਟ ਬਾਕੀ ਇਹਨੂੰ ਪਾ
ਤੇ ਕਹਿੰਦੇ ਨਹੀਂ ਕਰਨੀ।
ਅੱਧੀ ਖੇ ਸਵਾਹ ਕਰਦੀ
ਨਹੀਂ ਜਾਂਦੇ ਤੇ ਹੈਗੇ ਆ ਸੈਰ ਕਰਨ ਸ਼ਾਮੀ।
ਜਾਂਦੀ ਹੈ ਤੇ ਇਹਦੇ ਨਿਆਣਾ ਉੱਥੇ ਤੱਕ ਚੱਲ ਜਾਂਦਾ ਵੈਸੇ ਦੌੜ ਕੇ।
ਇਹਨੂੰ ਫੜੀਏ ਨਾ ਇਹਨੂੰ।
ਲੋਕਾਂ ਆਖਣਾ ਸਾਰਾ ਟੱਬਰ ਮੰਜੇ ਤੇ ਬੈਠਾ ਤੇ ਬ- ਬਾਪੂ ਨੂੰ ਤਾਂ।
ਮੈਂ ਪੈਸੇ ਦੇਣ ਨੂੰ ਪੈਸਿਆਂ ਨੂੰ ਉੱਡ ਉੱਡ ਪੈਂਦੀ, ਬਸ ਦਵਾਈ ਲਈ ਆ, ਚੈੱਕ ਕਰਦੇ, ਫਲਾਣਾ ਚੈੱਕ ਕਰਦੇ, ਵੀ ਚੈੱਕ ਕਰਦੇ। ਹੁਣ ਕਹਿੰਦੀ ਮੇਰੀ ਸ਼ੂਗਰ ਚੈੱਕ ਕਰ ਦੇ। ਇਹਦੇ ਚੈੱਕ ਹੀ ਨਹੀਂ ਮੁੱਕਣੇ ਇਹਦੇ, ਸਾਡੇ ਚੈੱਕ ਮੁੱਕ ਗਏ ਜਿਹੜੇ ਪੈਸੇ ਦੇ ਦੇ।
ਨਹੀਂ ਨਹੀਂ, ਕਰ ਦਿੰਦੇ, ਸ਼ੂਗਰ ਚੈੱਕ ਕਰਦੇ ਕਿ ਨਹੀਂ? ਉਹ ਸ਼ੂਗਰ ਰਹਿ ਗਈ, ਉਹ ਵੀ ਕਰਦੇ ਕਿ ਨਹੀਂ? ਆਹ।
ਮੁੜ ਕੇ ਮੁੜ ਕੇ ਚਾਹ ਦਾ ਚੈੱਕ ਕਰ ਲਓ। ਕਹਿੰਦੀ ਮੈਂ ਚਾਹ ਪੀ ਲਿਆ ਕਰਾਂ।
ਲੈ।
ਚਾਹ ਕਦੋਂ ਆਖਿਆ? ਮੈਂ ਦੁੱਧ ਆਖਿਆ, ਦੁੱਧ ਪੀਣਾ।
ਚੱਲ ਬੋਲੋ ਨਾ ਨਾ, ਚੱਲ ਬੋਲ।
ਇਹ ਰੋਂਦੀ ਹੋਈ ਉਹਦੇ। ਡੀਜੇ ਲੱਗਾ।
ਚੱਲ ਬੋਲੋ ਇੱਥੇ ਇਹਦੇ ਕੇ।
ਹੁਣ ਮਗਰਲੀ ਜੁੰਡੀ ਵੀ ਵੱਡੀ ਹੋਣ ਲੱਗ ਪਈ, ਨਹੀਂ ਤਾਂ ਮਗਰਲੀ ਜੁੰਡੀ ਤੇ ਹੁੰਦੀ ਨਹੀਂ ਹੁੰਦੀ ਇਹਦੇ। ਲੈ ਵੀ ਮੰਮੀ ਲੱਗੇ ਆ ਸ਼ੂਗਰ ਚੈੱਕ ਕਰਨ, ਵੇਖੋ ਬਾਬਾ ਨਾਨਕ ਮਿਹਰ ਕਰੇ ਠੀਕ ਹੀ ਹੋਵੇ। ਪੀ ਹੋਈ। ਵਾਹਿਗੁਰੂ ਬਾਬਾ ਸ਼ੂਗਰ ਠੀਕ ਹੀ ਹੋਵੇ ਮਾਤਾ ਦੀ। ਠੀਕ ਹੀ ਲੈ, ਸ਼ੂਗਰ ਤਾਂ ਠੀਕ ਹੈ ਹੀ ਨਹੀਂ।
ਘਟੀ ਘਟੀ ਆ।
ਉਹ ਨਹੀਂ, ਉਹ ਅੱਸੀ ਤੋਂ ਲੈ ਕੇ ਇੱਕ ਸੌ ਵੀਹ ਹੁੰਦੀ ਆ, ਘਟੀ ਨਹੀਂ। ਠੀਕ ਆ ਮੰਮੀ, ਸ਼ੂਗਰ ਸ਼ੂਗਰ ਠੀਕ ਆ। ਮੈਨੂੰ ਇਹ ਲੱਗਾ ਵੀ ਮੰਮੀ ਦੀ ਆਹ ਕੜਾਈ ਲੱਗੀ ਨੂੰ ਤਾਂ ਰਮਾਨ ਨਹੀਂ ਹੁੰਦਾ, ਸੋਚ ਜੀ ਪੈ ਗਈ ਤੇ ਮੈਨੂੰ ਇਹ ਡਰ ਪੈ ਗਿਆ, ਮੈਂ ਕਿਹਾ ਲੱਗਦਾ ਸ਼ੂਗਰ ਹੈ ਜਿਹੜਾ ਰਮਾਨ ਨਹੀਂ ਆਇਆ। ਵਾਕਾ ਵੀ ਇਹ ਗਾਲਾ ਜਿਹਾ ਪਿਆ ਇੱਥੇ, ਲਾਓ ਟਿਊਬ ਜਿਹੜੀ ਉਹ ਲਿਆਂਦੀ ਤੇ ਆਇਆ ਤੁਸੀਂ ਹਨਾ, ਲਾਓ ਇੱਥੇ। ਲੈ ਵੀ ਸੰਦੀਪ ਵੀ ਹੋ ਗਈ ਤਿਆਰ ਤੇ ਮੰਮੀ ਤਿਆਰ ਹੋਣਦੇ ਨੇ।
ਹੈਂ?
ਇਹ ਕੀ ਹਰਗੁਣ? ਅੱਛਾ ਪੈਚੇ ਆਏ ਆ।
ਪੈਸੇ ਲੈ ਗਿਆ। ਇਹਨੂੰ ਸਾਰਾ ਪਤਾ ਹੀ ਹੈ।
ਹੁਣ ਇਹਨੂੰ ਪਤਾ ਲੱਗ ਗਿਆ ਪੈਸੇ ਪੂਸੇ ਦਾ ਸਭ।
ਅਸੀਂ ਉੱਠ ਕੇ ਮੰਜੇ ਤੇ ਬਹਿ ਕੇ
ਇਹ
ਉਹ ਕਾਂ ਲੈ ਗਿਆ,
ਕਾਂ ਲੈ ਗਿਆ, ਕਹਿੰਦੀ ਕਹਿੰਦੀ ਕਾਂ ਲੈ ਗਿਆ। ਕਾਂ ਨੂੰ ਦੇ ਦਿਓ, ਕਾਂ ਨੂੰ।
ਆ ਵੀ ਸੁੱਕ ਗਈ ਪਈ।
ਕਾਂ ਲੈ ਗਿਆ।
ਚੱਲੀਆਂ ਨੇ ਵਾਲ ਸਮੂਥਨਿੰਗ ਕਰਾਉਣ ਵਾਸਤੇ, HighLight ਕਰਾਉਣ ਵਾਸਤੇ।
ਆਹੋ।
ਆਹੋ, ਤੇ ਮੈਂ ਦੀਦੀ ਨੂੰ ਮੈਸੇਜ ਸੈਂਡ ਕਰਤਾ, ਮੈਂ ਚਿੱਟੇ ਜਿਹੇ ਨਹੀਂ ਕਰਨੇ ਬਸ। ਹਾਂ, ਚਿੱਟੇ ਜਿਹੇ ਨਹੀਂ ਮੈਂ ਕਰਾਉਣੇ।
ਚੱਲ ਹੋਰ ਕੋਈ ਲੈ ਆਓ, ਕੋਈ ਬਾਹਰ ਹੋਰ ਕੋਈ ਚੀਜ਼ ਚੂਜ਼ ਲੈ ਆਓ।
ਹੋਰ ਲੈ ਆਇਓ ਕੋਈ ਯਾਰ, ਲੈ ਆਇਓ, ਬੜਾ ਸਤਾਉਂਦੀਆਂ ਵੈਸੇ।
ਲੈ ਲਓ, ਹੋਰ ਕੋਈ ਲੈ ਲਓ, ਹੋਰ ਕੀ ਪਤਾ ਕਿੰਨੇ ਦਾ ਆਉਣਾ। ਦੋ ਤਿੰਨ ਲੈ ਲਓ।
ਉਹ ਕਿੱਧਰ ਉਹ ਫੜੀ ਇਹਨੂੰ, ਫੜੋ ਲਾਤੇ ਦੀ, ਫੜੀ ਲੱਤ। ਕੀ? ਅੱਛਾ, ਬਹਿ ਗਈਆਂ। ਅੱਛਾ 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 ਅੱਛਾ, ਠੀਕ ਹੈ। ਆਪੇ ਬਹਿ ਗਈ। ਫੇਰ ਬਹੋ, ਉੱਠ ਕੇ, ਉੱਠ ਕੇ ਬਹੋ ਫੇਰ। ਚੱਲ ਹੁਣ ਬਹੋ, ਹੁਣ ਬਹੋ ਫੇਰ। ਇੱਕ ਮਿੰਟ। ਹਾਂ, ਬਹਿ ਗਈ ਆ। ਓਏ ਓਏ, ਹੈ। ਅੱਛਾ, ਇੱਥੋਂ ਬਹੁਤ ਗੱਲਾਂ ਕਰਦੀ ਹੁਣ ਤੇ। ਬੜੀ ਆ, ਬੜੀ ਆ ਇਹਨੂੰ। ਆਪਣੇ ਖਿਡੌਣਿਆਂ ਨੂੰ ਫੋਲਣ ਡਈ, ਲੱਭਣ ਡਈ ਨੇ। ਹਰਗੁਣ ਆ ਗਈ। ਚੱਲ ਠੀਕ ਹੈ, ਧਿਆਨ ਨਾਲ।
ਕਿੱਥੇ ਗਏ?
ਹਾਂ, ਕੀ ਆ?
ਦੀਦੀ ਕਹਿੰਦੇ ਕੱਲ ਆਇਓ।
ਓ ਜਾ, ਕੱਲ ਆਇਆ ਸੀ ਮੈਂ, ਕੋਈ ਚੀਜ਼ ਰਹਿ ਗਈ ਆ?
ਆਹੋ।
ਕੱਲ ਆਇਆ, ਤੇਰਾ ਮੂੰਹ ਨਹੀਂ ਉਤਰ ਜਾਣਾ ਨਾਲ ਹੀ। ਮੈਂ ਸਰਫ ਲੈ ਲਾਉਂ।
ਮੰਮੀ ਨੇ ਦੁੱਧ ਗਰਮ ਕੀਤਾ ਸੀ ਨਾ ਲਾਚੀਆਂ ਪਾ ਕੇ, ਪੀਤਾ ਹੀ ਨਹੀਂ, ਉਹ ਪੀਣਾ।
ਹੂੰ। ਉਹ ਕਿਹੜੇ ਵਾਸਤੇ
ਮੈਂ ਮੈਂ ਪਾਣੀ ਪੀ ਲਾਂ।
ਗੱਡੇ ਭੋਲੇ ਪਾਉਂਦਾ ਕਹਿੰਦੀ ਆਣ ਕੇ। ਤੇ ਉਹਨੇ ਦੀਦੀ ਨੇ ਨਾ ਕਰ ਦਿੱਤੀ ਕਿ ਕੱਲ ਆਇਓ। ਨਾ ਕੀਤੀ ਤੇ ਭਲਾ ਇੰਨਾ ਸੋਹਣਾ ਹੱਸ ਕੇ ਕਹਿਣਾ ਨਾ ਕਰਤੀ, ਕਿੱਦਾਂ ਕਹਿਣਾ ਸੀ?
ਮਠਿਆਈ ਹੁਣ ਸਾਡੀ ਪਈ ਰਹਿਣੀ, ਕਿਸੇ ਨੇ ਨਹੀਂ ਖਾਣੀ, ਸਾਰਿਆਂ ਨੂੰ ਮਠਿਆਈ ਹੋ ਗਈ।
ਹੋਰ ਮੈਂ ਹੀ ਇਕੱਲਾ ਖਾ ਸਕਦਾ, ਮੈਂ ਤੇ ਹਰਗੁਣ, ਹਰਗੁਣ ਵਿਚਾਰੀ ਘੱਟ ਹੀ ਖਾਂਦੀ ਹੈ।
ਆਹ ਐਂਟਰੀ ਤੋਂ ਹੀ ਬੋਰਡ ਲੱਗਾ ਵਾ ਮੁਰਗੀ ਮਹੱਲੇ ਕਹਿ ਕੇ ਆਉਣਾ, ਸਿੰਬਲ ਚੌਂਕ ਥਾਣੀ। ਪਹੁੰਚ ਗਏ ਆਪਾਂ ਦੀਦੀ ਘਰੇ।
ਅੱਜ ਦੀ ਸਲੂਨ 'ਚ ਆਏ ਆ ਤੇ ਆਪਣੇ ਹੇਅਰ HighLight ਕਰਵਾ ਰਹੇ ਆ।
ਮੈਂ ਕਹਿੰਦੀ ਆ ਕੀ ਲੱਗਦਾ। ਕੰਪਲੀਟ ਹੋ ਗਿਆ। ਠੀਕ ਹੈ, ਕਲਰ ਬਹੁਤ ਵਧੀਆ ਆਇਆ।
ਹੌਲੀ ਹੌਲੀ ਚੇਂਜ ਹੋਈ ਜਾ ਰਿਹਾ ਨਾ, ਪਹਿਲੇ ਬਰਾਊਨ ਲੱਗਦਾ ਪਿਆ ਸੀ।
ਕਲਰ ਟਿਊਬ ਲਗਾਈ ਨਾ ਉੱਪਰ।
ਹਾਂਜੀ।
ਨੈਚੁਰਲ ਕਲਰ ਆਇਆ ਹੇਅਰਸ ਦਾ ਇੱਕਦਮ।
ਹਾਂ।
ਮੈਂ ਵੀ ਕਰ ਲਾਂਗਾ।
ਆ ਰਹੇ ਆ ਵਾਪਸ ਤੇ ਪਾਪਾ ਉਹਨਾਂ ਨੇ ਮੰਗਾਏ ਸੀ ਆਲੂ ਬੁਖਾਰੇ ਤੇ ਹੁਣ ਦੇਖਦੇ ਆ ਕਿੱਥੋਂ ਮਿਲਦੇ ਆ। ਆਲੂ ਬੁਖਾਰੇ ਇੱਥੋਂ ਲੈਣ ਲੱਗੇ, ਮੰਮੀ ਕਹਿੰਦੇ ਗੱਬੂ ਕੁਛ ਲੈਣੇ ਆ। ਲੈਣੇ ਤੁਸੀਂ ਲੈ ਲਓ। ਹੁਣ ਜਾ ਰਹੇ ਆ ਵਾਪਸ। ਕਿਆ ਕਿੱਥੇ ਚੱਲੀ ਆ?
ਬਾਬੂ ਕਿੱਥੇ ਚੱਲਿਆ?
ਲੈ ਹਾਂ,
ਇੱਧਰ ਆ ਜਾ ਹੁਣ ਕੇ।
ਆ ਚੀਜੀ, ਆ ਲੈ ਚੀਜੀ, ਆ ਚੀਜੀ ਲੈ ਕੇ ਆਈ, ਆ ਜਾ ਲੈ।
ਆ ਜਾ, ਆ ਜਾ ਹੁਣ।
ਮੈਂ ਚੱਲੀ ਫਿਰ, ਬਾਏ ਬਾਏ। ਕੇ ਕਿੱਥੇ ਗਏ? ਲੈ
ਕਿੰਨਾ ਟਾਈਮ ਲੱਗਾ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਤੇ ਬੁਲਾਉਣੀ ਨਹੀਂ, ਤੁਸੀਂ ਤੇ ਬੁਲਾਉਣੀ ਨਹੀਂ।
ਤਿਆਰ ਹੁੰਦੇ
ਸਤਿ ਸ਼੍ਰੀ ਅਕਾਲ
ਬਾਰ ਬਾਰ।
ਬੁਲਾਉਣੀ ਚਾਹੀਦੀ ਹੈ ਬਾਰ ਬਾਰ। ਤੁਹਾਨੂੰ ਅਸੀਂ ਅੱਜ ਪੰਜਾਹ ਦੀ ਬੁਲਾਤੀ।
ਉਹ ਬਾਹਰ ਭੱਜੀ ਜਾਂਦੀ ਕੱਲੀ। ਨਹੀਂ ਨਹੀਂ, ਆ ਕੀ ਲਾਇਆ ਬੁੱਗੇ ਨੂੰ? ਹਾਂ, ਮੋਟਰਸਾਈਕਲ ਤੋਂ ਕਾਲਕ ਲਾਈ।
ਉਹਦੇ ਵਿੱਚ ਫਾਈਨੈਂਸ਼ੀਅਲ ਉਂਗਲ ਮਾਰਨ ਦੀ।
ਬੜੇ ਚਿਰ ਦੀ ਸੁੱਤੀ ਸੀ, ਬਹੁਤ ਚਿਰ ਸੁੱਤੀ ਰਹੀ ਕਿ ਤੂੰ ਕਿਉਂ ਰੋਣ ਡਈ? ਮੈਂ ਰੋਣ ਲੱਗ ਪਈ ਘਣੀ। ਉਧਰ ਵੀ ਉਹ ਚੰਗੀ ਆਪਣੀ ਡਿਊਟੀ ਨਿਭਾਉਣ ਡਈ ਹੈ, ਚੰਗੀ ਝੁੱਟੀ ਲਾਉਣ ਡਈ ਮੋਬਾਈਲ ਚਲਾਉਣ ਦੀ। ਇਹਨੂੰ ਆਉਣ ਡੇ ਚੱਕਰ ਸੰਦੀਪ ਨੂੰ। ਬਾਕੀ ਦਿਹਾੜੇ ਦਵਾਈ ਇਹ ਚ ਹੁਣ ਖਾ
ਨਹੀਂ ਅਰਪਣ ਨੀਂਦ ਨਹੀਂ ਆਉਂਦੀ ਅਰਪਣ।
ਪਿਆ ਨੀ ਫਰਕ? ਨਹੀਂ ਤੂੰ ਦਵਾਈ ਖਾਧੀ ਤੇ। ਚਲੋ ਕੋਈ ਨੀ, ਪੈ ਜਾਊਗਾ ਹੌਲੀ ਹੌਲੀ। ਇਹ ਕਾਂਡੀ ਬਾਜੀ ਪੈ ਜਾਣੀ ਹੈ
ਲੱਕੜਾ
ਬਾਜੀ ਪੈ। ਕਿਹਦੀ ਚੱਪਲ ਪਾਈ ਨੇ? ਲੱਗਦਾ ਦਾਦੇ ਦੀ ਪਾਈ ਕਿ ਇਹ ਕਿਹਦੀ ਆ?
ਦਾਦੇ ਦੀ, ਦਾਦਾ।
ਦਾਦਾ। ਹਾਂ, ਤੇ ਦਾਦੇ ਨੇ ਮਾਰਨਾ ਹੀ
ਦਾਦੇ ਦੀ ਚੱਪਲ ਪਾਈ ਖੱਬੇ ਚ ਪਤਾ ਨੀ ਕੀ ਕਰਨ ਗਏ।
ਲਾ ਦੇ, ਮਾਰਨਾ ਦਾਦੇ ਨੇ। ਐਵੇਂ ਮੀਂਹ ਪੈਣ ਡਿਆ, ਬਾਜੀ ਭਾਵੇਂ ਪਵਾ ਲੇ ਕਿ ਨਹੀਂ।
ਬੜੇ ਚਿਰ ਦੀ ਲੜ ਲੱਗੀ ਮੈਨੂੰ।
ਦਾਦੇ ਨਾਲ ਤੇ ਬਹੁਤ ਪਿਆਰ ਹੈ ਤੇ ਹਰਗੁਣ ਦਾ, ਤੇ ਦਾਦੇ ਦਾ ਵੀ ਹਰਗੁਣ ਦੇ ਨਾਲ ਬੜਾ ਪਿਆਰ ਹੈ। ਖਾ ਲਾ, ਖਾ ਲਾ, ਖਾ ਲਾ, ਚੋਗਾ ਖਾਣ ਦੇ ਪੁੱਤ, ਖਾ ਲਾ। ਦਾਦਾ
ਉਹਦਾ ਮੁੱਕ ਗਿਆ।
ਡੈਡ ਨੇ ਲਿਆ ਕੇ ਰੱਖੇ ਕੁਰਕੁਰੇ।
ਕੱਟ।
ਮੈਂ ਨਹੀਂ ਆ।
ਆਂਦੀ ਉਹ ਚ ਢੋਚ ਫਿਰ ਕੱਢ ਕਹਿੰਦੀ।
ਬਸ ਹੁਣ ਮੁੱਕ ਗਈ, ਸੁੱਟਦੀ ਹੈ।
ਹਾਂ, ਟੁੱਟਦਾ ਹੀ ਹੋਏ ਕਾਕੇ ਆ ਜਾ।
ਹੁਣ ਕਿੱਥੇ ਚੱਲੇ?
ਦਵਾਈ ਦਾ।
ਮੈਂ ਮੈਂ ਵੈਸੇ ਲਿਆ ਸਭ ਅੱਧਿਓਂ ਜ਼ਿਆਦਾ ਵਲੋਗ ਤੇ ਗੁਰੂਆ ਦਵਾਈਆਂ 'ਚ ਹੀ ਲੰਘ ਜਾਂਦਾ। ਮੈਂ ਤਾਂ ਹੈਰਾਨ ਰਹਿੰਦਾ ਹੁਣ। ਇਹ ਤੇ ਮੰਮੀ ਫੇਰ ਚੱਲੀਆਂ ਦਵਾਈ ਲੈਣ। ਮੰਮੀ ਕਹਿੰਦੀ ਮੇਰੇ ਨਾਲ ਦਵਾਈ ਲੈਣ ਚੱਲ। ਬੱਲੇ ਬੱਲੇ ਬੱਲੇ, ਬਹੁਤਾ ਬੰਦਾ।
ਆਹੋ।
ਮੰਮੀ ਮਾੜੀਆਂ ਜਿਹੀਆਂ ਲੱਤਾਂ ਪੀੜ ਕਰਦੀਆਂ ਤੇ ਮੰਮੀ ਦਵਾਈ ਲੈਣ ਤੁਰ ਪੈਂਦੀ। ਜਿਹੜੀ ਆਹ ਦਵਾਈ ਖਾਣੀ ਨਾ ਵਿੱਚ ਵਾਰ ਜਿਹੜੀ ਖਾਂਦੇ ਦਸਾਂ ਦੀ, ਪੰਜਾਹਾਂ ਦੀ, ਵੀਹਾਂ ਦੀ, ਇਹ ਬਹੁਤ ਮਾੜੀ ਭੈਣ ਚੋ, ਇਹ ਤੇ ਬਹੁਤਾ ਕੰਮ ਖਰਾਬ ਕਰਦੀ। ਉਹ ਵੀ ਨਾਲ ਉਹ ਟਿੱਡੀ ਵੀ ਚੱਲੀ ਜਾਵੇ, ਉਹ ਵੀ ਤੁਰ ਪਈ ਨਾਲ ਹੀ। ਲੈ ਰਾਜੂ ਵਾਲਾ ਜਬਾਂਦੀ ਹੈ ਵਧਾਈ ਤੇ ਰਾਜੂ ਖਾਲੀ ਹੱਥੀ ਆ ਗਿਆ, ਵੇਖ ਲੋ।
ਅਸੀਂ ਤੇ ਫਿਰ ਵੈਸੇ ਹੀ ਘੁੰਮਦੇ ਰਹੇ।
ਚੱਲ ਪਾ, ਕੋਈ ਨੀ ਕੋਈ ਨੀ, ਵਧਾਈਆਂ ਤੈਨੂੰ ਬਹੁਤ ਬਹੁਤ।
ਕੋਈ ਨੀ।
ਹਾਂ,
ਉਦੋਂ ਫੋਨ ਲਾਉਣ ਦੇ ਤੁਸੀਂ ਫੋਨ ਨਹੀਂ ਡੇ ਚੱਕਣ, ਬਿਜੀ ਕਰਦੇ।
ਚੁਗਲੀਆਂ ਹੋਣ ਡੀਆਂ, ਚੁਗਲੀਆਂ ਹੋਣ ਡੀਆਂ, ਚੁਗਲੀਆਂ। ਲਵਲੀ ਬਹਿ ਗਈ ਹੈ ਨਾ ਤੂੰ ਤੇ ਇਹਨੇ ਤੇਰੇ ਵਾਲ ਵੂਲ ਸਾੜ ਦੇਣਾ ਹੀ
ਕੋਈ ਨਹੀਂ, ਪਿਗ ਲਵਾ ਦੇਗੀ, ਬਿਗ ਲਵਾ ਦੇਗੀ ਫਿਰ।
ਹੈਂ। ਓੜੇ ਆ ਜਿਹੜੇ ਆ, ਹਾਂ ਆਹ ਹਾਂ ਹਾਂ, ਓਈ
ਐਕਸਟੈਂਸ਼ਨ ਜਿਹੜੀ ਲੱਗਦੀ ਆ।
ਉਹ ਇਹ ਤਾਰ ਨਾਲ
ਓਈ ਓਈ।
ਤੇਲ ਲੱਗਾ ਹੋਵੇ ਫਿਰ ਨਹੀਂ ਆਉਂਦਾ।
ਚਾਰ ਕੁ ਵਾਲ ਆ, ਡਾ ਦੇਣੇ, ਵੇਖੀ ਸਹੀ, ਪੈ ਜਣੀ ਠੰਡ ਵੇਖੀ ਮੁੜ ਕੇ ਕਾਜ
ਹਾਂ, ਅੱਗੇ ਛੋਟੇ ਹੋ ਗਏ ਆ।
ਆ। ਤੇਰੇ ਵਾਲ ਆ ਮਾੜੇ ਮਾੜੇ ਗਏ,
ਕਟਿੰਗ ਕਰਾਈ ਮੈਂ,
ਇਹਨੇ ਕਟਾਏ ਸੀ।
ਤਾਈਓ ਕਰਕੇ ਹੋ ਗਏ ਆ।
ਕਟਿੰਗ ਕਰਾਤੀ।
ਕਹਿੰਦੇ ਦੋਵੇਂ ਜਾਣੀਆਂ ਜਾ ਕੇ ਨਾ ਮਸ਼ੀਨ ਲਵਾ ਲਿਆ ਜ਼ੀਰੋ ਨੰਬਰ ਦੀ, ਵਧੀਆ ਭਰ ਕੇ ਆ ਜਾਣਗੇ ਵਾਲ।
ਕਹਿਣ ਡਿਆ ਮੈਂ ਮੈਂ ਪੂਰੀ
ਕਹਿੰਦੇ ਉਸ ਤਰ੍ਹਾਂ ਲਵਾ ਲਾ, ਟੈਨਸ਼ਨ ਨਹੀਂ ਰਹੂਗੀ।
ਆ
ਮੈਂ ਬੰਦਾ ਬਜਾੜੀ ਲਾ ਜਾਂਦਾ, ਜਦੋਂ ਮਰਜ਼ੀ ਡਿਜ਼ਾਈਨ ਬਣਾਏ ਉੱਤੇ।
ਆ ਉਸ ਤਰ੍ਹਾਂ ਵਾਲ।
ਕਹਿੰਦੇ ਜਿਹੜੇ ਮਰਜ਼ੀ ਡਿਜ਼ਾਈਨ ਦੇ ਲਵਾ ਲਿਆ ਕਰੀ।
ਸ਼ੈਂਪੂ ਦਾ ਵੀ ਤੇਲ ਤੇ ਲੈ ਜਾਈ।
ਸਹੀ ਗੱਲ ਈ,
ਆਹੋ,
ਨਾ ਟਾਈਮ ਲੱਗਣਾ ਇੰਨਾ, ਵਾਲ ਤਾਂ ਹੋ ਗਏ ਸਕੂਲ ਰੈਡੀਮੇਡ ਜਿਹੜਾ ਜੀ
ਹੋਰ ਕੀ
ਸਹੀ ਗੱਲ।
ਦਿਲ ਕੀਤਾ ਉਹ ਚੱਕ ਕੇ ਪਾ ਲੈ।
ਕਰਨੀ ਹੈ।
ਇਹ ਰੁੱਗ ਹਾਰੇ ਲਈ ਜਾਂਦੀ ਵਾਲ ਵਿੱਚ ਮਸ਼ੀਨ, ਜਿਹਦੇ ਵਿੱਚ ਮਸ਼ੀਨ ਤੇ ਫਾਹ ਲਵੇ ਕਿ ਨਹੀਂ।
ਨਹੀਂ, ਹੋ ਜਾਂਦੇ ਆ।
ਇੰਨੀ ਇੰਨੀ ਕਿਤੇ ਮਸ਼ੀਨ ਆ ਤੇ
ਆਹੋ, ਇਹ ਦੀ ਕੀ ਹੁੰਦੀ ਹੈ?
ਇਹ ਕਹਿੰਦੇ ਡੁਪਲੀਕੇਟ ਹੈ, ਵਧੀਆ ਨਾ ਦੱਸ ਬਸ।
ਓਰੀਜਨਲ ਹੁੰਦੀ ਹੈ ਆਈਕੋਨਿਕ ਦੀ ਤੇ।
ਹੋਰ ਕੀ ਆ,
ਇਹਦਾ ਤੇ ਆ
ਨਾਲੇ ਉਹਦੇ ਉੱਪਰ ਲਿਖਿਆ ਨਾ ਪ੍ਰੋਫੈਸ਼ਨਲ।
ਹੋਰ ਕੀ।
ਤੇ ਆ ਚੱਲ।
ਸਲੂਨ ਚ ਇਹੀ ਯੂਜ਼ ਕਰਦੇ।
ਰਾਜੂ ਵੀ ਸਾਡਾ ਭਾ ਪ੍ਰੋਫੈਸ਼ਨਲ ਆ,
ਹੋਰ ਪ੍ਰੋਫੈਸ਼ਨਲ ਹੀ ਆ ਕਿ
ਓਰੀਜਨਲ ਆ ਇਹ।
ਕਾਪੀ ਨਹੀਂ ਇਹਦੇ ਨਾਲ ਦੀ।
ਕਾਪੀ ਹੈ ਹੀ ਨਹੀਂ ਤੇ ਆਉਂਦੀ ਨਹੀਂ ਤੇ।
ਕਾਪੀ ਆਵੇ ਹੁਣ।
ਆਹੋ, ਇਹ ਤੇ ਗੱਲ ਹੈਗੀ। ਇਹ ਕੰਡੀ ਲੈ
ਆਲ ਪਿੰਡੀਆਂ ਲੱਗੀ।
ਉਤਰਿਆ ਹੁਣ ਢਿੱਠੇ।
ਇੱਥੇ ਰਹਿਣਾ,
ਹੁਣ ਦਵੇ ਮਾਰਨਾ ਵੇ।
ਇੱਥੇ ਰਹਿਣਾ।
ਉਹ ਫਿਰ ਮੈਨੂੰ ਨਹੀਂ ਨਾ
ਉਹਦੇ ਇੱਥੇ ਥੋੜਾ ਸਕੂਟਰੀ ਲਈਏ, ਸਕੂਟਰੀ ਦੂਜੀ ਵੀ ਲਈਏ।
ਲਵਲੀ ਨੇ ਤੇਰਾ ਕੰਨ ਸਾੜਤਾ, ਲਵਲੀ ਦਾ ਕੰਨ ਸਾੜਤਾ ਇਹਨੇ।
ਕੰਨ ਤੇ ਲਾਤਾ।
ਵਾਲਾਂ ਦੀ ਬੁਰਕੀ ਭਰਦੀ ਭਰੀ ਕੰਨ ਦੀ ਭਰਤੀ।
ਹਾਂ, ਭਰੀ ਹੁੰਦੀ ਤੇ ਉਹਨੇ ਇੱਥੇ ਬੈਠੀ।
ਨਹੀਂ ਮੈਂ ਚੱਲ ਜੇ ਕੰਨ ਦੀ ਬੁਰਕੀ ਤੇ ਨਹੀਂ ਭਰੀ ਓਦਾਂ, ਪਰ ਮਾੜਾ ਜਿਹਾ ਕੰਨ ਤੇ ਲੱਗ ਗਿਆ ਗਰਮ।
ਮਾੜਾ ਜਿਹਾ ਸੇਕ ਲੱਗਿਆ ਸੀ।
ਸਹੀ ਗੱਲ ਹੈ।
ਕੋਈ ਗੱਲ ਨਹੀਂ,
ਇਹੋ ਜਿਹੇ ਸਲੂਨ ਚ ਹੁੰਦਾ ਵੀ ਰੋਜ਼ ਦੀ ਦਿਹਾੜੀ ਦੇ ਦਸਾਂ ਬੀਬੀਆਂ ਦੇ ਕੰਨ ਸਾੜੇ ਹੋਣ।
ਕੋਈ ਨਹੀਂ, ਮੇਰੀ ਭੈਣ ਆ, ਮੈਂ ਜਰ ਲੂੰਗੀ।
ਬਟ ਲੈ ਜੇ ਤੂੰ ਹੁਣ ਚੰਗੀ ਐ ਮੇਰੀ ਹੈ ਸੰਦੀਪ, ਤੇ ਹੁਣ ਕੰਨ ਤੇ ਬੁਰਕੀ ਭਰ ਲਾ ਪੂਰੀ।
ਹਾਂ।
ਹੈਂ?
ਇਦਾਂ ਨਹੀਂ ਕਰਦੀ ਉਹ ਹਨਾ।
ਤੂੰ ਕਹਦੀ ਨਾ ਚਾਣ ਚੱਕ ਹੋ ਗਿਆ। ਚਾਹ ਵੀ ਗਾਲਾਂ ਕੱਢਣ ਡਈ ਏ, ਵਿਹਲੇ ਨਹੀਂ ਹੁੰਦੇ, ਚਾਹ ਪੀ ਲਓ ਘੁੱਟ।
ਕੋਈ ਨਹੀਂ, ਮਾੜੇ ਜਿਹੇ ਰਹਿ ਗਏ।
ਉਹ ਕਹਿੰਦੀ ਚੱਲੀਏ, ਕਹਿੰਦੀ Bye bye.
ਲੈ ਵੀ ਰਾਜੂ ਹੋਣੀ ਚੱਲੇ ਨੇ।
ਚਲੋ, ਬਾਏ ਬਾਏ।
ਚੱਲੀਏ।
ਜਾਣਾ ਈ? ਜਾਣਾ ਸਾਡੇ ਘਰ ਜਾਣਾ?
ਕਹਿੰਦੀ ਬਾਏ ਬਾਏ।
ਚੱਲ ਆ ਚੱਲੀਏ
ਚੱਲੀਏ।
ਜਾਓ, ਚੱਲ ਜਾਓ।
ਅੱਜ। ਨਹੀਂ, ਬਾਏ ਬਾਏ, ਮੰਮਾ ਨਾਲ ਆਈ, ਮੰਮਾ ਨਾਲ।
ਕਹਿੰਦੀ ਚੱਲੀਏ ਚੱਪਲ ਪਾ ਕੇ।
ਚਲੋ ਫਿਰ ਮੰਗਲਵਾਰ ਚੱਲਾਂਗੇ ਫਿਰ, ਠੀਕ ਆ।
ਬਾਏ। ਚੰਗਾ ਭਾਈ।
ਓਕੇ ਸਾਹਿਬ ਜੀ।
ਚੰਗਾ ਜੀ।
ਚੰਗਾ ਆਂਟੀ ਜੀ।
ਚੰਗਾ ਜੀ, ਚੰਗਾ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ। ਓਕੇ, ਕਹੋ ਸਤਿ ਸ਼੍ਰੀ ਅਕਾਲ। ਹਾਂ, ਓਕੇ, ਬਾਏ ਜੀ, ਬਾਏ। ਲੈ ਵੀ ਰਾਜੂ ਹੁਣੀ ਚਲੇ ਗਏ। ਮੌਸਮ ਹੈ ਵਧੀਆ, ਠੰਡਾ ਹੋ ਗਿਆ ਅੱਜ। ਮੈਂ ਖਾਣਾ ਇੱਕੋ ਹੀ ਫੁਲਕਾ ਬਸ, ਦਾਲ ਨਾਲ ਖਾ ਲੂੰਗਾ ਬਸ ਫਿਰ, ਠੀਕ ਹੈ ਫਿਰ। ਹਾਂ, ਦਾਲ ਹੈਗੀ ਹੈ ਨਾ?
ਹਾਂ ਹਾਂ।
ਬਸ ਠੀਕ ਹੈ।
ਸਬਜ਼ੀ ਲੈਣਾ ਫਿਰ ਮੈਂ ਲੈ ਲਓ ਆਲੂਆਂ ਦੀ ਲੈ ਲਓ।
ਲੈ ਲੈ ਲੈ। ਅੱਜ ਜਵਾਨੀ ਨੇ ਢੇਰੀ ਢਾਲੀ, ਕਹਿੰਦੀ ਅੱਜ ਸੈਰ ਕਰਨੇ ਜਾਣਾ, ਅਸੀਂ ਤੇ ਥੱਕ ਗਏ ਕੱਲ ਦੇ, ਕਿਉਂ ਨਹੀਂ ਜਾਣਾ ਭਲਾ?
ਆਈ ਸੂਟਾਂ ਵਾਲੇ ਘਰ ਸਾਡੇ ਦੋ ਲੱਗ ਗਈਆਂ ਵਾ।
ਉਹ ਉਹ ਬਹੁਤ ਦੂਰ ਸੀ। ਕੀ ਆ?
ਮੈਂ ਸੂਟਾਂ ਵਾਲੇ ਘਰ ਸਾਡੇ ਦੋ ਚੱਕਰ ਲੱਗ ਗਏ ਆ।
ਮੰਮੀ ਨੇ ਪਤਾ ਨੀ ਫੂਕੀ ਮਾਰੀ, ਲਾਉਣੇ ਲਾਉਣੇ ਦੋ ਫੇਰੇ, ਜੋ ਮਰਜ਼ੀ ਕਰ। ਚੱਲ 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 ਚੱਲ, ਤਾਈਓ ਹਰਗੁਣ ਨੂੰ ਵੀ ਲੈਂਦਾ ਉਹ ਰੇੜੀ ਜਿਹੀ ਤੇ ਭਾਲ ਕੇ ਬਸ। ਜੈ ਤਾਲਾ ਲਾ ਤਾਲਾ ਤਾ। ਕੀ ਆ?
ਉਹ ਤੇ ਪੌੜੀਆਂ ਸਾਹ ਲੈ ਲਾ।
ਨਹੀਂ ਨਹੀਂ, ਚੱਲ ਚੱਲ, ਇੱਕ ਗੇੜੀ ਨਜ਼ਰ ਲਾਉਣੀ, ਉਹ ਲੰਮੀ ਗਲੀ ਹੋਣੀ ਹੋ ਗਿਆ ਤੇ ਫਿਰ ਕੰਮ ਲਾਉਣਾ।
ਐਵੇਂ ਉੱਧਰ ਉੱਧਰ।
ਚਲੋ ਚਲੋ, ਜਾ- ਜਾਣਾ ਹੈ ਜਾਣਾ।
ਕੋਈ ਲੰਮੀਆਂ ਲੰਮੀਆਂ ਗਲੀਆਂ ਨਹੀਂ, ਨਿੱਕੀ ਗਲੀ ਤਾਂ ਨਹੀਂ ਫੜਨਾ ਹੀ।
ਨਹੀਂ ਨਹੀਂ, ਅਜੇ ਦੋ ਫੇਰੇ ਲਾਉਣੇ ਆ, ਦੋ ਲਾਉਣੇ ਫੇਰੇ ਮੰਮੀ ਅਜੇ ਹੋਰ ਲਾਉਣੇ ਆ।
ਨਹੀਂ, ਇੱਥੇ ਵਾਪਸ ਹੋ। ਐਵੇਂ।
ਐਵੇਂ ਕੀ
ਆਹ ਲਾਉਣੇ ਤੇ ਚਾਰ ਨਹੀਂ ਲਾਉਣੇ, ਵੇਖੀ ਮੈਂ ਹੁਣ।
ਕੀ ਆ, ਕੀ ਆ?
ਚਾਰ ਨਹੀਂ ਲਾਉਣੇ ਉੱਥੇ ਫੇਰੇ ਮੈਂ।
ਡੈਡੀ ਵੇਲਾ ਹੋਇਆ ਕੁੜੀ ਨੂੰ ਖੰਡਿਆ ਆ, ਘੁਮਾਉਣ ਡਿਆ ਡੈਡੀ।
ਅਸੀਂ ਇੱਥੇ ਵਾਪਸ ਹੋ ਜਾਣਾ।
ਆਹੋ, ਨਾ ਨਾ, ਇੱਥੋਂ ਘੁੰਮਣ ਦੀ ਆ ਉਹ, ਅੱਸੀ ਤੋਂ ਮੁੜ ਕੇ ਆਉਣਾ ਉੱਥੋਂ ਪੂਰਾ। ਚੱਲ ਚੱਲ।
ਮੈਂ ਵੀ ਇੱਥੇ।
ਕਿੱਥੋਂ? ਆਹੋ, ਇੱਥੋਂ। ਨਹੀਂ ਨਹੀਂ, ਉਹ ਦਸ ਹੱਦ ਹੋ ਗਈ ਹੈ। ਚੱਲ ਉੱਥੋਂ ਮੁੜਨਾ ਅੱਸੀ ਤੋਂ। ਚੱਲ ਚੱਲ ਚੱਲ, ਉਹ ਚੱਲ ਵੀ ਤੁਸੀਂ ਤੁਹਾਨੂੰ ਚੱਲ ਆਓ, ਇਹ ਹ- ਹਰਗੁਣ ਮੱਥਾ ਟੇਕਣੀ, ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਫਿਰ ਉਹ ਵੇਲਾ ਹਰਗੁਣ ਆਪਣੀ ਡਿਊਟੀ ਪੂਰੀ ਨਿਭਾਉਣ ਡਈ ਆ।
ਹਾਏ। ਤਾਂ ਉਹ ਤਾਂ ਚੜ ਕੇ ਹੋ ਗਈ।
ਕੋਈ ਗੱਲ ਨਹੀਂ। ਵਾਹਿਗੁਰੂ, ਬਾਬਾ ਜੀ ਦੇ ਮੱਥਾ ਟੇਕੋ। ਟੇਕ ਲਿਆ ਮੱਥਾ ਬਾਬਾ ਜੀ ਦੇ? ਹੈਂ? ਵਾਹਿਗੁਰੂ ਧੰਨ ਬਾਬਾ ਨਾਨਕ। ਮੈਂ ਮੈਂ ਤੁਹਾਡੇ ਨਾਲ ਜਾਣਾ ਇੱਧਰੋਂ ਲੰਮੀ ਗਲੀ।
ਮੈਂ ਨਹੀਂ ਕੋਈ ਲੰਮੀਆਂ ਲੰਮੀਆਂ ਗਲੀਆਂ ਤਾਂ ਦੀਪੂ, ਮੈਂ ਨਹੀਂ ਜਾਣਾ ਜੁਣਾ ਮੈਂ ਨੀ।
ਚੱਲ ਉੱਧਰ ਨੂੰ ਉੱਤੋਂ ਦੀ ਘੁੰਮ ਕੇ। ਉੱਤੋਂ- ਓਏ ਉਹ ਲੱਭੜੀਆਂ ਉਹ ਤੇਰੀ, ਉੱਧਰ ਨੂੰ ਜਾਣਾ। ਆ ਇੱਕੋ ਫੇਰਾ ਲਾਉਣਾ, ਇੱਕ ਫੇਰਾ, ਇੱਕ ਫੇਰਾ, ਇੱਕ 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 ਇੱਕੋ ਫੇਰਾ ਲਾਉਣਾ, ਇੱਕ ਫੇਰਾ, ਇੱਕ ਫੇਰਾ ਲਾ ਲਈਏ। ਹੈਂ, ਲਿਆਓ ਫਿਰ। ਆ ਦਾਦੇ ਨੇ ਨਹੀਂ ਖੜਿਆ? ਆਏ ਨੀ ਪੁੱਤ ਨੇ ਨਹੀਂ ਖੜਿਆ ਨੀ ਮੇਰੀ ਧੀ ਨੂੰ। ਕਿ ਦਾਦਾ ਨੂੰ ਕਹਾ ਆ ਜਾਓ। ਦਾਦਾ ਜੀ ਆ ਜਾਓ।
ਹਾਂ, ਕੀ ਚੌਲ ਦੇ ਦੇਣੇ, ਚੌਲ ਦੇ ਦੇਣੇ ਮੇਰੀ ਧੀ ਨੂੰ। ਲੈ ਅਜੇ ਹੁਣੇ ਸੈਰ ਕਰਕੇ ਇਹਦੇ ਖਾਣ ਦੀ ਫੇਰ ਪੈ ਗਈ ਹੈ।
ਲੈ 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 ਚੋਲ।
ਲੋਕੀ ਅੱਗੇ ਕਹਿੰਦੇ ਚੰਗੀ ਖਿਚਾਈ ਤੇਜ਼ ਹੈ। ਚਲੋ ਖਾਓ ਖਾਓ ਖਾਓ, ਚੌਲ ਖਾਓ।